ਹੈ ਜੀ, ਇੱਕ ਕਪੂਰਥਲੇ ਦਾ ਹੈ ਤੇ ਦੂਜਾ ਜੰਡਿਆਲੇ ਪਿੰਡ ਦਾ ਹੈ। ਤੇ ਛੇ ਪਲੱਸ ਪਰਚੇ ਮਰਡਰ ਦੇ, ਐਕਸਟੋਰਸ਼ਨ ਦੇ ਰਜਿਸਟਰਡ ਹੈ ਇਹਨਾਂ ਦੇ ਅਗੇਂਸਟ।
ਜੀ।
ਤੇ ਗੋਲਡੀ ਬਰਾੜ ਦੇ ਨਾਲ ਡਾਇਰੈਕਟ ਇਹਨਾਂ ਦਾ ਸੰਪਰਕ ਸੀਗਾ। ਫਿਰੌਤੀ ਦੀ ਕਾਲਾਂ ਕਰਦੇ ਸੀਗੇ। ਰਾਈਵਲ ਇੰਟਰ ਗੈਂਗ ਰਾਈਵਲਰੀ ਵੀ ਸੀਗੀ ਇਹਨਾਂ ਦੀ। ਕਾਫੀ ਵਾਰਦਾਤਾਂ ਹੋਰ ਵੀ ਇਹਨਾਂ ਦੇ ਫੜੇ ਜਾਣ ਤੋਂ ਟਰੇਸ ਹੋਈਆਂ। ਇੱਕ ਬੰਦਾ ਦਸ ਮਹੀਨੇ ਪਹਿਲਾਂ ਜੇਲ੍ਹ ਤੋਂ ਬਾਹਰ ਆਇਆ, ਦੂਜਾ ਜਿਹੜਾ ਹੈ ਉਹ ਛੇ ਮਹੀਨੇ ਪਹਿਲਾਂ ਆਇਆ। ਤੇ ਇਨਫੋਰਮੇਸ਼ਨ ਸੀਗੀ ਸਾਡੇ ਕੋਲ, ਇੱਕ ਜਗ੍ਹਾ ਤੇ ਦੂਜੀ ਜਗ੍ਹਾ ਜਾ ਰਹੇ ਸੀਗੇ। ਕਾਫੀ ਕੋਈ ਤਿੰਨ ਚਾਰ ਕਿਲੋਮੀਟਰ ਇਹਨਾਂ ਦਾ ਪਿੱਛਾ ਕਰਕੇ ਦੋਨੋਂ ਤਰਫੋਂ ਅ, ਜਿਹੜੀ ਟਰੈਪ ਕਰ ਲਿਆ ਗਿਆ ਇਹਨਾਂ ਨੂੰ। ਚਾਰ ਵੈਪਨ ਮਿਲੇ ਇਹਨਾਂ ਇਹਨਾਂ ਤੋਂ। ਉਹਦਾ ਵੀ ਓਰੀਜਨਸ ਜਿਹੜੇ ਹੈ ਉਹ ਆਪਾਂ ਵੈਰੀਫਾਈ ਕਰ ਰਹੇ ਹਾਂ। ਇਹਨਾਂ ਨੇ ਫਾਇਰਿੰਗ ਕੀਤੀ ਪੁਲਿਸ ਪਾਰਟੀ ਤੇ, ਗੋਲੀਆਂ ਵੀ ਲੱਗੀਆਂ ਸਾਡੀ ਗੱਡੀਆਂ 'ਚ, ਤੇ ਜਵਾਬੀ ਫਾਇਰ 'ਚ ਇੱਕ ਫੜਿਆ ਗਿਆ, ਇੱਕ ਜਿਹੜਾ ਹੈ ਕ੍ਰਿਟੀਕਲੀ ਇੰਜਰਡ ਹੈ।
ਸਰ, ਕਿੰਨੇ ਫਾਇਰਿੰਗ ਹੋਈ ਹੈ?
ਫਾਇਰਿੰਗ ਹੋਈ ਇਹਨਾਂ ਇਹਨਾਂ ਵੱਲੋਂ ਪੰਜ ਛੇ ਫਾਇਰ ਇਹਨਾਂ ਵੱਲੋਂ ਹੈ, ਸੱਤ ਅੱਠ ਫਾਇਰ ਸਾਡੇ ਵੱਲੋਂ।
ਇਹ ਸਰ, ਕਿੰਨੇ ਜਾਣੇ ਜ਼ਖਮੀ ਹੈ?
ਇੱਕ ਜਣਾ ਜ਼ਖਮੀ ਹੈ।
ਮੁਲਾਜ਼ਮ?
ਨਹੀਂ, ਮੁਲਾਜ਼ਮਾਂ ਨਹੀਂ ਹੋਇਆ ਕੁਝ।
ਸਰ, ਇਹਨਾਂ ਨੇ ਕੋਈ ਵਾ- ਵਾਰਦਾਤ ਕਰਨੀ ਸੀ?
ਇੱਕ ਇੱਕ ਜਗ੍ਹਾ ਤੋਂ ਦੂ- ਦੂਜੀ ਜਗ੍ਹਾ ਜਾ ਰਹੇ ਸੀਗੇ, ਠਹਿਰ ਚੇਂਜ ਕਰ ਰਹੇ ਸੀਗੇ।
ਤੇ ਹੋਰ ਵੀ ਇਹਨਾਂ ਦੇ ਨਾਲ?
ਇੱਕ ਬੰਦਾ ਹੋਰ ਫਿਗਰ ਆਊਟ ਹੋਇਆ, ਉਹਨੂੰ ਵੀ ਰਾਉਂਡ ਅਪ ਕਰ ਲਿੱਤਾ ਜਾਊਗਾ।
ਤੇ ਸਰ, ਕਿਹੜੀ ਗੈਂਗ ਦੇ ਨਾਲ ਸੰਬੰਧ?
ਇਹ ਬ- ਗੋਲਡੀ ਬਰਾੜ ਦੇ ਨਾਲ ਸੀਗੇ।
ਸਰ, ਇਹ ਗੱਡੀ 'ਚ ਜਾਂਦੇ ਪਏ ਸੀ?
ਡਾਇਰੈਕਟ ਹਾਂ, ਗੱਡੀ 'ਚ ਜਾਂਦੇ ਪਏ ਸੀਗੇ।
ਠੀਕ ਹੈ ਸਰ।
ਇਹ ਵੀ ਵੈਰੀਫਾਈ ਕਰ ਰਹੇ ਹਾਂ ਕਿ ਗੱਡੀ ਚੋਰੀ ਦੀ ਹੈ ਕਿ ਨਹੀਂ।
ਠੀਕ ਹੈ ਸਰ।
ਠੀਕ ਹੈ ਜੀ, ਇੱਕ ਕਪੂਰਥਲੇ ਦਾ ਹੈ ਤੇ ਦੂਜਾ ਜੰਡਿਆਲੇ ਪਿੰਡ ਦਾ ਹੈ। ਤੇ ਛੇ ਪਲੱਸ ਪਰਚੇ ਮਰਡਰ ਦੇ, ਐਕਸਟੋਰਸ਼ਨ ਦੇ ਰਜਿਸਟਰਡ ਹੈ ਇਹਨਾਂ ਦੇ ਅਗੇਂਸਟ।
ਜੀ।
ਤੇ ਗੋਲਡੀ ਬਰਾੜ ਦੇ ਨਾਲ ਡਾਇਰੈਕਟ ਇਹਨਾਂ ਦਾ ਸੰਪਰਕ ਸੀਗਾ। ਫਿਰੌਤੀ ਦੀ ਕਾਲਾਂ ਕਰਦੇ ਸੀਗੇ। ਰਾਈਵਲ ਇੰਟਰ ਗੈਂਗ ਰਾਈਵਲਰੀ ਵੀ ਸੀਗੀ ਇਹਨਾਂ ਦੀ। ਕਾਫੀ ਵਾਰਦਾਤਾਂ ਹੋਰ ਵੀ ਇਹਨਾਂ ਦੇ ਫੜੇ ਜਾਣ ਤੋਂ ਟਰੇਸ ਹੋਈਆਂ। ਇੱਕ ਬੰਦਾ ਦਸ ਮਹੀਨੇ ਪਹਿਲਾਂ ਜੇਲ੍ਹ ਤੋਂ ਬਾਹਰ ਆਇਆ, ਦੂਜਾ ਜਿਹੜਾ ਹੈ ਉਹ ਛੇ ਮਹੀਨੇ ਪਹਿਲਾਂ ਆਇਆ। ਤੇ ਇਨਫੋਰਮੇਸ਼ਨ ਸੀਗੀ ਸਾਡੇ ਕੋਲ, ਇੱਕ ਜਗ੍ਹਾ ਤੇ ਦੂਜੀ ਜਗ੍ਹਾ ਜਾ ਰਹੇ ਸੀਗੇ। ਕਾਫੀ ਕੋਈ ਤਿੰਨ ਚਾਰ ਕਿਲੋਮੀਟਰ ਇਹਨਾਂ ਦਾ ਪਿੱਛਾ ਕਰਕੇ ਦੋਨੋਂ ਤਰਫੋਂ ਅ, ਜਿਹੜੀ ਟਰੈਪ ਕਰ ਲਿਆ ਗਿਆ ਇਹਨਾਂ ਨੂੰ। ਚਾਰ ਵੈਪਨ ਮਿਲੇ ਇਹਨਾਂ ਇਹਨਾਂ ਤੋਂ। ਉਹਦਾ ਵੀ ਓਰੀਜਨਸ ਜਿਹੜੇ ਹੈ ਉਹ ਆਪਾਂ ਵੈਰੀਫਾਈ ਕਰ ਰਹੇ ਹਾਂ। ਇਹਨਾਂ ਨੇ ਫਾਇਰਿੰਗ ਕੀਤੀ ਪੁਲਿਸ ਪਾਰਟੀ ਤੇ, ਗੋਲੀਆਂ ਵੀ ਲੱਗੀਆਂ ਸਾਡੀ ਗੱਡੀਆਂ 'ਚ, ਤੇ ਜਵਾਬੀ ਫਾਇਰ 'ਚ ਇੱਕ ਫੜਿਆ ਗਿਆ, ਇੱਕ ਜਿਹੜਾ ਹੈ ਕ੍ਰਿਟੀਕਲੀ ਇੰਜਰਡ ਹੈ।
ਸਰ, ਕਿੰਨੇ ਫਾਇਰਿੰਗ ਹੋਈ ਹੈ?
ਫਾਇਰਿੰਗ ਹੋਈ ਇਹਨਾਂ ਇਹਨਾਂ ਵੱਲੋਂ ਪੰਜ ਛੇ ਫਾਇਰ ਇਹਨਾਂ ਵੱਲੋਂ ਹੈ, ਸੱਤ ਅੱਠ ਫਾਇਰ ਸਾਡੇ ਵੱਲੋਂ।
ਇਹ ਸਰ, ਕਿੰਨੇ ਜਾਣੇ ਜ਼ਖਮੀ ਹੈ?
ਇੱਕ ਜਣਾ ਜ਼ਖਮੀ ਹੈ।
ਮੁਲਾਜ਼ਮ?
ਨਹੀਂ, ਮੁਲਾਜ਼ਮਾਂ ਨਹੀਂ ਹੋਇਆ ਕੁਝ।
ਸਰ, ਇਹਨਾਂ ਨੇ ਕੋਈ ਵਾ- ਵਾਰਦਾਤ ਕਰਨੀ ਸੀ?
ਇੱਕ ਇੱਕ ਜਗ੍ਹਾ ਤੋਂ ਦੂ- ਦੂਜੀ ਜਗ੍ਹਾ ਜਾ ਰਹੇ ਸੀਗੇ, ਠਹਿਰ ਚੇਂਜ ਕਰ ਰਹੇ ਸੀਗੇ।
ਤੇ ਹੋਰ ਵੀ ਇਹਨਾਂ ਦੇ ਨਾਲ?
ਇੱਕ ਬੰਦਾ ਹੋਰ ਫਿਗਰ ਆਊਟ ਹੋਇਆ, ਉਹਨੂੰ ਵੀ ਰਾਉਂਡ ਅਪ ਕਰ ਲਿੱਤਾ ਜਾਊਗਾ।
ਤੇ ਸਰ, ਕਿਹੜੀ ਗੈਂਗ ਦੇ ਨਾਲ ਸੰਬੰਧ?
ਇਹ ਬ- ਗੋਲਡੀ ਬਰਾੜ ਦੇ ਨਾਲ ਸੀਗੇ।
ਸਰ, ਇਹ ਗੱਡੀ 'ਚ ਜਾਂਦੇ ਪਏ ਸੀ?
ਡਾਇਰੈਕਟ ਹਾਂ, ਗੱਡੀ 'ਚ ਜਾਂਦੇ ਪਏ ਸੀਗੇ।
ਠੀਕ ਹੈ ਸਰ।
ਇਹ ਵੀ ਵੈਰੀਫਾਈ ਕਰ ਰਹੇ ਹਾਂ ਕਿ ਗੱਡੀ ਚੋਰੀ ਦੀ ਹੈ ਕਿ ਨਹੀਂ।
ਠੀਕ ਹੈ ਸਰ।
ਠੀਕ ਹੈ, thank.